ਹੈਲੋ एवਰੀਵਨ, ਕਿੱਦਾਂ ਸਾਰੇ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਘਰ 'ਚ ਠੀਕ ਹੋਵੋਗੇ। ਇਹ ਮੈਂ ਡਿਨਰ ਦੀ ਤਿਆਰੀ ਕਰਦੀ ਪਈ ਹਾਂ। ਡਿਨਰ ਵਿੱਚ ਮੈਂ ਬਣਾਏ ਸੀਗੇ ਦਲੇ ਛੋਲੇ ਤੇ ਘੀਆ, ਜੋ ਕਿ ਬਹੁਤ ਟੇਸਟੀ ਬਣਦੀ ਆ ਸਬਜ਼ੀ। ਮੇਰੇ ਘਰ ਹਮੇਸ਼ਾ ਦਲੇ ਛੋਲੇ ਤੇ ਘੀਆ ਮਿਕਸ ਹੀ ਬਣਦਾ ਆ। ਘੀਆ ਕੱਲਾ ਮੈਂ ਬਹੁਤ ਘੱਟ ਬਣਾਉਂਦੀ ਹਾਂ, ਪਰ ਬਹੁਤ ਘੱਟ, ਤੇ ਮੈਨੂੰ ਇਹੀ ਜ਼ਿਆਦਾ ਵਧੀਆ ਲੱਗਦੇ ਆ। ਤੇ ਦਲੇ ਛੋਲੇ ਮੈਂ ਭਿਉਂ ਕੇ ਰੱਖ ਦਿੱਤੇ ਸੀਗੇ 3 ਘੰਟੇ ਪਹਿਲਾਂ ਹੀ। ਤੁਸੀਂ 1 ਘੰਟਾ, ਅੱਧਾ ਘੰਟਾ, 2 ਘੰਟੇ ਵੀ ਪਹਿਲਾਂ ਭਿਓ ਕੇ ਰੱਖ ਸਕਦੇ ਆ। ਤੇ ਮੇਰੇ ਕੋਲ ਜਿੱਦਾਂ ਟਾਈਮ ਸੀਗਾ ਤੇ ਇਸ ਲਈ ਮੈਂ 3 ਕੁ ਵਜੇ ਭਿਉਂ ਦਿੱਤੇ ਸੀਗੇ ਤੇ ਮੈਂ 7 ਕੁ ਵਜੇ ਸਬਜ਼ੀ ਨੂੰ ਤੜਕਾ ਲਾਇਆ ਸੀਗਾ। ਤੇ ਉਸ ਤੋਂ ਬਾਅਦ ਮੈਂ ਘੀਆ ਛਿੱਲ ਕੇ ਤੇ ਚੰਗੀ ਤਰ੍ਹਾਂ ਮੈਂ ਧੋ ਲਿਆ ਆ। ਸਾਫਤਾ ਹੀ ਧੋਂਦੀ ਮੈਂ ਹਮੇਸ਼ਾ। ਧੋ ਕੇ ਤਾਂ ਮੈਂ ਉਸ ਨੂੰ ਕੱਟ ਲਿਆ ਆ। ਤੇ ਬਸ ਇੱਥੇ ਮੈਂ 2 ਪਿਆਜ਼ ਲਏ ਆ, ਥੋੜ੍ਹਾ ਜਿਹਾ ਲਿਆ ਅਦਰਕ ਤੇ ਨਾਲ ਲਿਆ ਟਮਾਟਰ। ਤੇ ਪਿਆਜ਼ ਮੈਂ ਚੌਪਰ ਦੇ ਵਿੱਚ ਹੀ ਪੀਸੇ ਸੀਗੇ ਤੇ ਅਦਰਕ ਵੀ ਮੈਂ ਪਿਆਜ਼ਾਂ ਦੇ ਵਿੱਚ ਹੀ ਪਾ ਦਿੱਤਾ ਸੀਗਾ, ਚੌਪ ਕਰ ਲਏ ਸੀਗੇ ਚੰਗੀ ਤਰ੍ਹਾਂ। ਤੇ ਟਮਾਟਰ ਤੇ ਹਰੀ ਮਿਰਚ ਵੀ ਮੈਂ ਚੌਪਰ ਦੇ ਵਿੱਚ ਹੀ ਮੈਂ ਪੀਸ ਲਈ ਸੀਗੀ। ਤੇ ਜ਼ਿਆਦਾ ਬਰੀਕ ਨਹੀਂ ਕਰੂੰਗੀ ਮੈਂ, ਥੋੜ੍ਹਾ ਹੀ ਘੱਟ ਹੀ ਮੈਂ ਜਿੱਦਾਂ ਕਿ ਰੱਖੇ ਸੀਗੇ ਬਰੀਕ। ਵੈਸੇ ਤਾਂ ਮੈਂ ਹਮੇਸ਼ਾ ਲੰਬੇ ਲੰਬੇ ਬਰੀਕ ਬਰੀਕ ਪਿਆਜ਼ ਕੱਟ ਕੇ ਹੀ ਪਾਉਂਦੀ ਹਾਂ, ਤੇ ਅੱਜ ਮੇਰਾ ਮਨ ਕੀਤਾ ਕਿ ਚਲੋ ਮੈਂ ਚੌਪਰ ਦੇ ਵਿੱਚ ਕਰਕੇ ਪਾਉਂਦੀ ਹਾਂ ਪੀਸ ਕੇ। ਤੇ ਉਸ ਤੋਂ ਬਾਅਦ ਮੈਂ ਚੜ੍ਹਾ ਦਿੱਤਾ ਇੰਡਕਸ਼ਨ 'ਤੇ ਕੁੱਕਰ। ਕੁੱਕਰ ਦੇ ਵਿੱਚ ਮੈਂ ਪਾ ਦਿੱਤਾ ਤੇਲ, ਤੇ ਤੇਲ ਗਰਮ ਹੋ ਗਿਆ ਸੀਗਾ। ਮੈਂ ਜਦ ਤੱਕ ਗਰਮ ਹੋਣ ਲਈ ਰੱਖ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਸਾਰੀ ਤਿਆਰੀ ਮੈਂ ਕਰਕੇ ਆਪਣੀ ਰੱਖ ਲਈ ਸੀਗੀ। ਤੇ ਜਦੋਂ ਮੈਂ ਤੜਕਾ ਲਾਉਂਦੀ ਹਾਂ ਤਾਂ ਮੈਂ ਸਾਰਾ ਕੁਛ ਆਪਣੇ ਕੋਲ ਤਿਆਰ ਕਰਕੇ ਰੱਖ ਲੈਂਦੀ ਹਾਂ, ਈਜ਼ੀ ਲੱਗਦਾ ਆ। ਤੇ ਤੇਲ ਗਰਮ ਹੋ ਗਿਆ ਸੀਗਾ। ਗਰਮ ਕਰਕੇ ਤੇਲ ਚੰਗੀ ਤਰ੍ਹਾਂ ਉਹਦੇ ਵਿੱਚ ਮੈਂ ਪਾਤਾ ਜੀਰਾ। ਜੀਰਾ ਚਟਕ ਜਾਣ ਤੋਂ ਬਾਅਦ ਮੈਂ ਨਾਲ ਹੀ ਪਾਤਾ ਪਿਆਜ਼। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਥੋੜ੍ਹੀ ਜਿਹੀ ਮੈਂ ਹਿੰਗ ਪਾ ਦਿੱਤੀ ਹੈ ਇਹਦੇ ਵਿੱਚ। ਪਿਆਜ਼ ਨੂੰ 2-4 ਵਾਰੀ ਹਿਲਾਇਆ ਤੇ ਉਸ ਤੋਂ ਬਾਅਦ 3-4 ਦੇ ਮਿੰਟ ਦੇ ਅੰਦਰ ਹੀ ਪਿਆਜ਼ ਜਿੱਦਾਂ ਭੁੱਜ ਗਿਆ ਸੀਗਾ। ਤੇ ਫਿਰ ਮੈਂ ਹਰੀ ਮਿਰਚ ਤੇ ਟਮਾਟਰ ਜਿਹੜੀ ਚੌਪ ਕਰਕੇ ਰੱਖੀ ਹੋਈ ਸੀਗੀ, ਉਹ ਪਾ ਦਿੱਤੀ ਆ। ਤੇ ਉਹਨੂੰ 2 ਕੁ ਮਿੰਟ ਮੈਂ ਭੁੰਨਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਪਾ ਦਿੱਤੇ ਆ ਸੁੱਕੇ ਮਸਾਲੇ ਜੋ ਵੀ ਰੈਗੂਲਰ ਦੇ ਹੁੰਦੇ ਆ ਆਪਣੇ। ਨਮਕ ਪਾਤਾ ਸੀ, ਹਲਦੀ ਪਾਤੀ ਸੀਗੀ ਤੇ ਲਾਲ ਮਿਰਚ ਪਾਤੀ ਸੀਗੀ। ਲਾਲ ਮਿਰਚ ਮੈਂ ਥੋੜ੍ਹੀ ਪਾਈ ਸੀ ਕਿਉਂਕਿ ਮੈਂ ਹਰੀ ਮਿਰਚ ਵੀ ਪਾਈ ਹੋਈ ਸੀਗੀ, ਸਿਰਫ ਕਲਰ ਵਾਸਤੇ ਮੈਂ ਪਾਈ ਸੀਗੀ ਲਾਲ ਮਿਰਚ। ਤੇ ਗਰਮ ਮਸਾਲਾ ਵੀ ਨਾਲ ਹੀ ਸੁੱਟ ਦਿੱਤਾ ਮੈਂ। ਸੁੱਕੇ ਮਸਾਲੇ ਸਾਰੇ ਪਾ ਦਿੱਤੇ ਆ। ਜੇ ਤੁਹਾਡੇ ਕੋਲ ਕਾਲੀ ਮਿਰਚ ਹੈਗੀ ਹੈ ਤੇ ਤੁਸੀਂ ਉਹ ਵੀ ਪਾ ਸਕਦੇ ਆ ਪੀਸੀ ਹੋਈ। ਮੇਰੇ ਕੋਲ ਖਤਮ ਹੋ ਗਈ ਸੀ, ਇਸ ਲਈ ਮੈਂ ਨਹੀਂ ਪਾਈ, ਮੈਂ ਗਰਮ ਮਸਾਲਾ ਪਾ ਦਿੱਤਾ ਤੇ ਕਸੂਰੀ ਮੇਥੀ ਪਾ ਦਿੱਤੀ ਆ। ਕਸੂਰੀ ਮੇਥੀ ਤਾਂ ਹਰ ਇੱਕ ਡਿਸ਼ ਵਿੱਚ ਜਾਂਦੀ ਆ ਮੇਰੀ, ਜੋ ਵੀ ਮੈਂ ਬਣਾਉਂਦੀ ਆ ਕਸੂਰੀ ਮੇਥੀ ਮੇਰੀ ਹਰ ਇੱਕ ਡਿਸ਼ 'ਚ ਜਾਂਦੀ ਆ। ਤੇ ਉਸ ਤੋਂ ਬਾਅਦ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਆ, ਘੇ ਛੱਡ ਦਿੱਤਾ ਚੰਗੀ ਤਰ੍ਹਾਂ ਮਸਾਲੇ ਨੇ। ਤੇ ਮੈਂ ਪਾ ਦਿੱਤਾ ਥੋੜ੍ਹਾ ਜਿਹਾ ਪਾਣੀ।
ਪਾਣੀ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਤੇ ਮਿਕਸ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਦਿੱਤੇ ਆ ਜਿਹੜੇ ਭੇਂ ਕੇ ਰੱਖੇ ਸੀ ਦਲੇ ਛੋਲੇ। ਇਹਨੂੰ ਮੈਂ ਵਾਸ਼ ਕਰ ਲਿਆ ਸੀਗਾ ਚੰਗੀ ਤਰ੍ਹਾਂ ਭੇਣ ਤੋਂ ਬਾਅਦ। ਤੇ ਦਲੇ ਛੋਲੇ ਪਾ ਕੇ ਮੈਂ ਇਹਨੂੰ ਮਿਕਸ ਕਰ ਦੇਣਾ ਆ। ਫਿਰ ਇਹਦੇ ਵਿੱਚ ਮੈਂ ਪਾ ਦਿੱਤਾ ਕੱਟਿਆ ਹੋਇਆ ਘੀਆ ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਇਹਨੂੰ ਮੈਂ। ਮਿਕਸ ਕਰਨ ਤੋਂ ਬਾਅਦ ਫਿਰ ਪਾਣੀ ਹਿਸਾਬ ਦੇ ਅਨੁਸਾਰ ਜਿੰਨਾ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਉਨਾ ਪਾ ਸਕਦੇ ਹੋ। ਮੈਂ ਆਪਣੀ ਅਕੋਰਡਿੰਗ ਪਾਇਆ, ਜਿੰਨਾ ਮੈਨੂੰ ਪਤਲੀ ਚਾਹੀਦੀ ਸੀਗੀ ਸਬਜ਼ੀ ਤੇ ਮੈਂ ਉਨਾ ਪਾਇਆ। ਜੇ ਤੁਸੀਂ ਜਿੱਦਾਂ ਕਿ ਸੰਘਣੀ ਸਬਜ਼ੀ ਖਾਣਾ ਚਾਹੁੰਦੇ ਹੋ ਤਾਂ ਪਾਣੀ ਥੋੜ੍ਹਾ ਘੱਟ ਕਰ ਲਓ, ਕਿਉਂਕਿ ਲੌਕੀ ਦੇ ਵਿੱਚੋਂ ਵੀ ਪਾਣੀ ਨਿਕਲ ਆਉਂਦਾ ਆ। ਤੇ ਮੈਨੂੰ ਥੋੜ੍ਹੀ ਜਿਹੀ ਪਤਲੀ ਰੱਸੇਦਾਰ ਵਾਲੀ ਪਸੰਦ ਆ ਸਬਜ਼ੀ ਇਹ ਵਾਲੀ। ਤੇ ਬਸ ਜੀ, ਹੁਣ ਮੈਂ ਕੁੱਕਰ ਦਾ ਢੱਕਣ ਲਗਾ ਦਿੱਤਾ ਆ।
ਸਬਜ਼ੀ ਨੂੰ 6 ਸੀਟੀਆਂ ਲੱਗ ਗਈਆਂ, ਤਾਂ ਹੁਣ ਮੈਂ ਗੈਸ ਇੰਡਕਸ਼ਨ ਬੰਦ ਕਰਨ ਲੱਗੀ ਹਾਂ ਤੇ ਇਹਨੂੰ ਮੈਂ ਆਫ ਕਰ ਦਿੱਤਾ ਆ। ਥੋੜ੍ਹੀ ਦੇਰ ਮੈਂ ਇੱਦਾਂ ਰੱਖੂੰਗੀ। ਭਾਫ ਇਹਦੀ ਜਿੰਨਾ ਚਿਰ ਆਪ ਨਹੀਂ ਨਿਕਲਦੀ ਹੈਗੀ, ਉਨੀ ਚਿਰ ਮੈਂ ਇਹਨੂੰ ਖੋਲ੍ਹਣਾ ਨੀਗਾ ਤੇ ਇਹਦੀ ਭਾਫ ਮੈਂ ਆਪ ਨਿਕਲਣ ਦੇਵਾਂਗੀ ਤੇ ਉਸ ਤੋਂ ਬਾਅਦ ਮੈਂ ਖੋਲੂੰਗੀ ਕੁੱਕਰ ਨੂੰ।
ਭਾਫ ਨਿਕਲ ਚੁੱਕੀ ਆ ਤੇ ਮੈਂ ਢੱਕਣ ਹੁਣ ਖੋਲ੍ਹ ਦੇਣਾ ਆ ਕੁੱਕਰ ਦਾ। ਤੇ ਸਿੰਪਲ ਜਿਹੀ ਰੈਸਪੀ ਆ। ਜਿਨ੍ਹਾਂ ਨੂੰ ਮੇਰੀ ਰੈਸਪੀ ਪਸੰਦ ਆਏ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਓ। ਤੇ ਇੱਥੇ ਮੈਂ ਢੱਕਣ ਖੋਲ੍ਹ ਦਿੱਤਾ ਹੈ ਕੁੱਕਰ ਦਾ। ਮੈਂ ਚੈੱਕ ਕੀਤੀ, ਸਿਰਫ 15% ਸਬਜ਼ੀ ਕੱਚੀ ਸੀਗੀ ਤੇ ਮੈਂ ਇਹਨੂੰ ਦੁਬਾਰਾ ਗੈਸ 'ਤੇ ਰੱਖ ਕੇ 10 ਮਿੰਟ ਲਈ ਸਿਰਫ ਰਿੰਨ੍ਹਿਆ ਆ ਢੱਕਣ ਲਾ ਕੇ। ਤੇ ਉਸ ਤੋਂ ਬਾਅਦ ਸਬਜ਼ੀ ਮੇਰੀ ਬਿਲਕੁਲ ਬਣ ਕੇ ਤਿਆਰ ਸੀ। ਸਿਰਫ ਧਨੀਏ ਦੀ ਕਮੀ ਸੀ, ਧਨੀਆ ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਪਾਇਆ ਨਹੀਂ। ਇਸ ਵੀਡੀਓ ਨੂੰ ਇੱਥੇ ਰੋਕਦੇ ਹਾਂ। ਬਾਏ।